ਹੈਲੋ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਹਾਂਜੀ, ਤੇ ਮੈਂ ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਠੀਕ ਠਾਕ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਰਾਜੀ ਖੁਸ਼ੀ ਤੇ ਚੜ੍ਹਦੀ ਕਲਾ ਵਿੱਚ ਹੋਵੋਗੇ। ਹਾਂਜੀ, ਤੇ ਜੋ ਵੀ ਆਪਣੇ ਚੈਨਲ ਤੇ ਨਵੇਂ ਆ, ਪਹਿਲਾਂ ਸਭ ਤੋਂ ਆਪਣੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ, ਤਾਂ ਜੋ ਆਪਾਂ ਹਰ ਰੋਜ਼ ਨਵੀਂ ਵੀਡੀਓ ਦੇ ਨਾਲ ਤੁਹਾਡੇ ਨਾਲ ਮਿਲ ਸਕੀਏ ਤੇ ਨਵੇਂ ਨਵੇਂ ਨੁਸਖੇ ਲੈ ਕੇ ਤੁਹਾਡੇ ਤੱਕ ਪਹੁੰਚਾ ਸਕੀਏ। ਤੇ ਇੱਥੇ ਆਪਾਂ ਅੱਜ ਨੁਸਖਾ ਲੈ ਕੇ ਆਏ ਜੀ ਰਾਤ ਨੂੰ ਨੀਂਦ ਨਾ ਆਉਣ ਦਾ। ਨੀਂਦ ਨਾ ਰਾਤ ਨੂੰ ਆਉਣ ਦਾ ਵੀ ਬਹੁਤ ਵੱਡਾ ਇੱਕ ਕਾਰਨ ਹੋ ਜਾਂਦਾ ਵਾ। ਤੇ ਜਿਵੇਂ ਸਾਰਾ ਦਿਨ ਕੰਮ ਕਰਨਾ, ਉਸ ਤੋਂ ਬਾਅਦ ਨੀਂਦ ਨਾ ਆਉਣਾ ਬਹੁਤ ਇੱਕ ਟੈਨਸ਼ਨ ਵਾਲੀ ਗੱਲ ਹੋ ਜਾਂਦੀ ਆ। ਤੇ ਉਹਦੇ ਵਾਸਤੇ ਆਪਾਂ ਲੈ ਕੇ ਆਏ ਹਾਂ ਜੀ ਇਹ ਦਵਾਈ ਤੁਹਾਡੇ ਵਾਸਤੇ। ਨਾਰਮਲ ਜੀ ਘਰ 'ਚ ਹੀ ਆਪਾਂ ਤਿਆਰ ਕਰ ਸਕਦੇ ਹਾਂ। ਇੱਥੇ ਲੈਣੇ ਆ ਜੀ ਬਸ ਤੁਸੀਂ ਕੱਦੂ ਦੇ ਬੀਜ, ਤੇ ਨਾਲ ਤੁਸੀਂ ਲੈ ਲੈਣੀ ਆ ਜੀ ਬਦਾਮ ਦੀਆਂ ਗਿਰੀਆਂ, ਤੇ ਨਾਲ ਹੀ ਤੁਸੀਂ ਲੈ ਲੈਣੀ ਆ ਜੀ ਕਸਕਸ। ਤੇ ਕਸਕਸ ਲੈਣ ਦੇ ਨਾਲ ਨਾਲ ਤੁਸੀਂ ਛੁਹਾਰੇ ਲੈ ਲੈਣੇ ਆ। ਇਹਨਾਂ ਸਾਰੀਆਂ ਚੀਜ਼ਾਂ ਨੂੰ ਜੀ ਤੁਸੀਂ ਮਿਕਸੀ ਵਿੱਚ ਪੀਸ ਲੈਣਾ ਵਾ ਚੰਗੀ ਤਰ੍ਹਾਂ। ਤੇ ਜੀ ਇਹ ਕੋਈ ਮਕੀ ਚੀਜ਼ ਬਾਹਰੋਂ ਨਾਰਮਲੀ ਆਪਣੇ ਮਿਲ ਜਾਂਦੀ ਆ। ਤੇ ਇਹਨਾਂ ਸਾਰਿਆਂ ਨੂੰ ਪੀਸ ਕੇ ਤੁਸੀਂ ਰਾਤ ਨੂੰ ਦੁੱਧ ਦੇ ਨਾਲ ਇਹ ਲੈਣੀਆਂ ਨੇ ਚਾਰੇ ਚੀਜ਼ਾਂ, ਤੇ ਤੁਸੀਂ ਵੇਖੋਗੇ ਕਿ ਤੁਹਾਨੂੰ ਬਹੁਤ ਹੀ ਛੇਤੀ ਛੇਤੀ ਇਸ ਚੀਜ਼ ਦਾ ਫਾਇਦਾ ਹੋਣ ਲੱਗ ਜਾਏਗਾ। ਤੁਸੀਂ ਰੋਜ਼ ਨੂੰ ਰਾਤ ਨੂੰ ਇੱਕ ਚਮਚਾ ਇਸ ਨੂੰ ਲੈ ਸਕਦੇ ਹੋ। ਤੁਸੀਂ ਟਰਾਈ ਕਰਕੇ ਜ਼ਰੂਰ ਵੇਖਿਓ ਜੀ।